ਦੋਸਤੋ, ਕਿਵੇਂ ਹੋ ਸਾਰੇ? ਸਵਾਗਤ ਆ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel ਦੇ ਉੱਤੇ। ਅੱਜ ਪਹੁੰਚੇ ਹੋਏ ਹਾਂ ਸੋਹਣਿਆਂ ਦਾ ਸ਼ਹਿਰ ਫਗਵਾੜਾ ਤੇ ਘੁੰਮ ਰਹੇ ਹਾਂ ਹਾਂਡਾ ਸਿਟੀ ਸੈਂਟਰ, ਜਿੱਥੇ Digitech Electronics Phagwara ਤੇ ਲੱਗ ਚੁੱਕੀ ਹੈ ਦੀਵਾਲੀ ਦੀ ਬਹੁਤ ਹੀ ਵੱਡੀ ਆਫਰ। ਤਾਂ ਚਲੋ ਫਟਾਫਟ ਜਾ ਕੇ ਵਿਜ਼ਿਟ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਪੂਰੀ ਜਾਣਕਾਰੀ। ਭਾਜੀ, ਕੀ ਹਾਲ ਚਾਲ ਆ?
ਹਾਂਜੀ, ਠੀਕ ਹੈ ਭਾਜੀ, ਤੁਸੀਂ ਦੱਸੋ ਜੀ।
ਬਸ ਭਾਜੀ ਠੀਕ ਆ, ਤੁਹਾਡੀ ਸ਼ਾਪ ਤੇ ਆ ਗਏ ਤੇ ਪੂਰੇ ਫਗਵਾੜੇ ਵਿੱਚ ਚਰਚਾ ਚੱਲ ਰਹੀ ਹੈ ਕਿ Digitech ਵਾਲਿਆਂ ਦੇ ਜਾਣਾ ਤੇ ਬਹੁਤ ਵੱਡੇ ਵੱਡੇ ਆਫਰ ਲਾਤੇ ਉਹਨਾਂ ਨੇ ਦੀਵਾਲੀ ਦੇ ਉੱਤੇ।
thank you ਜੀ।
ਤੇ ਭਾਜੀ, ਸਾਨੂੰ ਜਲਦੀ ਜਲਦੀ ਦੱਸੋ ਕਿ ਕੀ ਆਫਰ ਆ, ਅਸੀਂ ਵੀ ਚੀਜ਼ਾਂ ਬਾਏ ਕਰਨੀਆਂ ਆ।
ਲਵ ਲਵ ਪੰਜਾਬ ਜੀ, ਪਹਿਲਾਂ ਤਾਂ ਤੁਹਾਡੇ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਡੀ ਦੁਕਾਨ ਤੇ ਵਿਜ਼ਿਟ ਕੀਤਾ। ਜਲਦੀ ਜਲਦੀ ਚ ਤਾਂ ਨਹੀਂ, ਕਿਉਂਕਿ ਆਫਰਸ ਹੈਗੇ ਆ, ਆਫਰਸ ਨੂੰ ਥੋੜਾ ਜਿਹਾ ਵਧੀਆ ਤੇ ਧਿਆਨ ਨਾਲ ਸੁਣੋ, ਕਿਉਂਕਿ ਦੀਵਾਲੀ ਆਫਰ ਜਿਹੜੇ ਆਉਂਦੇ ਆ ਇਹ ਹਰ ਸਾਲ ਆਉਂਦੇ ਆ, ਬਟ ਇਸ ਵਾਰ ਜਿਹੜਾ ਦੀਵਾਲੀ ਆਫਰ ਆਇਆ ਨਾ ਕੁਝ ਅਲੱਗ ਜਿਹਾ ਤੇ ਕੁਝ ਘੈਂਟ ਆਇਆ। ਜਿੱਦਾਂ ਲਵ ਪੰਜਾਬ ਜੀ ਘੈਂਟ ਆ, ਸਾਡੇ ਕੁਝ ਵੀਡੀਓਜ਼ ਵਿਊਵਰਸ ਤੱਕ ਪਹੁੰਚਾਉਂਦੇ ਆ। ਤੇ ਮੈਂ ਬਸ ਇਹੀ ਕਹਿਣਾ ਚਾਹੂੰਗਾ ਕਿ ਅਗਰ ਲਵ ਪੰਜਾਬ ਜੀ ਤੁਸੀਂ ਸਾਡੇ ਕੋਲ ਆਏ ਆ ਤੇ ਤੁਹਾਡੇ ਵਿਊਵਰਸ ਨੂੰ ਇੰਨਾ ਵਧੀਆ ਅਸੀਂ ਆਫਰ ਦੇਵਾਂਗੇ। ਲਾਈਕ ਕੁਝ ਕੰਬੋ ਆਫਰ ਅਸੀਂ ਲੈ ਕੇ ਆਏ ਆ। ਇਦਾਂ ਹੁੰਦਾ ਨਾ ਕਿ ਕੁਝ ਪ੍ਰੋਡਕਟ ਲੈਣੇ ਆ ਆਪਾਂ, ਉਹਦੇ ਉੱਪਰ ਕੁਝ ਆਫਰ ਮਿਲਦੇ ਆ ਨਾ। ਹੁਣ ਇਹ ਚ ਕੰਬੋ ਆਫਰਸ ਵਿੱਚ ਕੀ ਤੁਹਾਨੂੰ ਬੈਨੀਫਿਟ ਹੋਊਗਾ ਕਿ ਅਗਰ ਤੁਸੀਂ ਸਾਡੇ ਕੋਲ ਸਮਾਰਟ L E D ਤਰਤਾਲੀ ਇੰਚ ਦੀ ਲੈਣੇ ਆ ਜਾਂ ਪੰਜਾਹ ਇੰਚ ਤੱਕ ਲੈਣੇ ਆ, ਤੁਸੀਂ ਸਾਡੇ ਕੋਲ ਲੈਪਟਾਪ ਲੈਣੇ ਆ, ਜਾਂ ਤੁਸੀਂ ਕਹਿ ਸਕਦੇ ਆ ਕਿ ਸਾਊਂਡ ਬਾਰ ਲੈ ਲੈਂਦੇ ਆ ਸੌ ਵਾਟ ਦੀ ਬੋਟ ਦੀ, ਹੁਣ ਉਹ ਮਿਨੀਮਮ ਪੰਜਾਹ ਹਜ਼ਾਰ ਤੋਂ ਲੈ ਕੇ ਪਚਵੰਜਾ ਹਜ਼ਾਰ ਤੱਕ ਦੇ ਤੁਹਾਡੇ ਪ੍ਰੋਡਕਟ ਬਣ ਜਾਂਦੇ ਆ। ਬਟ ਦੀਵਾਲੀ ਆਫਰ ਤੇ ਤੁਹਾਨੂੰ ਕੰਬੋ ਆਫਰ ਕੀ ਮਿਲਦਾ ਪਿਆ ਕਿ ਅਗਰ ਇਹ ਤਿੰਨੋਂ ਪ੍ਰੋਡਕਟ ਤੁਸੀਂ ਇਕੱਠੇ ਬਾਈ ਕਰਦੇ ਆ ਨਾ, ਤਾਂ ਤੁਹਾਨੂੰ ਇਹ ਤਰਤਾਲੀ ਹਜ਼ਾਰ ਦੇ ਮਿਲੂਗੇ। ਮਤਲਬ ਤੁਹਾਨੂੰ ਮਿਨੀਮਮ ਸੱਤ ਤੋਂ ਅੱਠ ਹਜ਼ਾਰ ਰੁਪਏ ਦਾ ਬੈਨੀਫਿਟ ਹੋਊਗਾ ਦੀਵਾਲੀ ਤੇ। ਇਹ ਸਿਰਫ ਦੀਵਾਲੀ ਤੇ ਆਫਰ ਹੈਗੀ ਆ ਸਾਡੇ ਵੱਲੋਂ ਜੋ ਅਸੀਂ ਲਗਾਈ ਹੋਈ ਹੈ, ਬਟ ਕਿਉਂਕਿ ਤੁਸੀਂ ਲਵ ਪੰਜਾਬ ਦੇ ਵਿਊਵਰਸ ਆ ਤਾਂ ਤੁਹਾਨੂੰ ਅਸੀਂ ਆਪਣੇ ਵੱਲੋਂ ਪੰਜ ਪਰਸੈਂਟ ਡਿਸਕਾਊਂਟ ਹੋਰ ਦੇਵਾਂਗੇ ਤਾਂ ਕਿ ਤੁਹਾਨੂੰ ਇਹ ਬੈਨੀਫਿਟ ਲਵ ਪੰਜਾਬ ਵੱਲੋਂ ਵੀ ਹੋਵੇ, ਕਿਉਂਕਿ ਲਵ ਪੰਜਾਬ ਜਿੱਥੇ ਪਹੁੰਚਦੇ ਆ ਉੱਥੇ ਉਹਨਾਂ ਨੂੰ ਡਿਸਕਾਊਂਟ ਨਾ ਮਿਲੇ, ਇਹ ਤਾਂ ਕਦੀ ਹੋ ਨਹੀਂ ਸਕਦਾ।
ਤੇ ਭਾਜੀ, ਫਿਰ ਜੇ ਆਪਾਂ ਵੈਸੇ ਚੀਜ਼ਾਂ ਨਾਰਮਲ ਬਾਏ ਕਰਦੇ ਹਾਂ, ਕਿੰਨੇ ਦੀਆਂ ਰਹੂਗੀਆਂ ਤਿੰਨ ਚੀਜ਼ਾਂ ਇਹ?
ਸਰ ਦੇਖੋ, ਵੈਸੇ ਉਹਦਾ ਨਾਰਮਲ ਬਾਈ ਕਰਦੇ ਆ ਤਾਂ ਮਿਨੀਮਮ ਬਾਈ ਹਜ਼ਾਰ ਦਾ ਆਪਾਂ ਲੈਪਟਾਪ ਮੰਨ ਕੇ ਚੱਲਦੇ ਆ ਕਿ ਬਾਈ ਹਜ਼ਾਰ ਰੁਪਏ ਦਾ ਲੈਪਟਾਪ ਆ, ਤਰਤਾਲੀ ਇੰਚ ਦੀ L E D minimum ਵੀਹ ਹਜ਼ਾਰ ਰੁਪਏ ਦੇ ਨੀਅਰ ਅਬਾਊਟ ਤੁਸੀਂ ਲੈ ਕੇ ਚੱਲੋ, ਤੇ ਪਚੱਤਰ ਪਝੱਤਰ ਸੌ ਤੋਂ ਲੈ ਕੇ ਅੱਠ ਹਜ਼ਾਰ ਰੁਪਏ ਦੀ ਸਾਊਂਡ ਬਾਰ ਆਉਂਦੀ ਆ ਵਿਦ ਵੂਫਰ, ਕੱਲੀ ਸਾਊਂਡ ਬਾਰ ਨਹੀਂ, ਵਿਦ ਵੂਫਰ। ਉਹ ਤੁਸੀਂ ਲਗਾ ਕੇ ਚੱਲੋ। ਜੇ ਆਪਾਂ ਕੈਲਕੂਲੇਸ਼ਨ ਕਰੀਏ ਤਾਂ ਪੰਜਾਹ ਹਜ਼ਾਰ ਤੋਂ ਅਬਵ ਹੀ ਜਾਂਦਾ ਪਿਆ ਪੰਜਾਹ ਪਚਵੰਜਾ ਦੇ ਵਿੱਚ। ਜੇ ਹੁਣ ਮੈਂ ਗੱਲ ਕਰਾਂ ਦੀਵਾਲੀ ਆਫਰ ਦੇ ਵਿੱਚ ਤਾਂ ਤਰਤਾਲੀ ਹਜ਼ਾਰ ਰੁਪਏ ਦੀ ਅਸੀਂ ਆਫਰ ਲਗਾਈ ਹੋਈ ਹੈ, ਕਿਉਂਕਿ ਹੁਣ ਤੁਸੀਂ ਸਾਡੇ ਕੋਲ ਵਿਜ਼ਿਟ ਕੀਤਾ, ਸਾਡੇ ਕਹਿਣ ਦੇ ਉੱਪਰ ਆਪਾਂ ਤੁਹਾਨੂੰ ਬੇਨਤੀ ਕੀਤੀ, ਰਿਕੁਐਸਟ ਕੀਤੀ, ਤੁਸੀਂ ਸਾਡੇ ਕੋਲ ਆਏ, ਤਾਂ ਤੁਹਾਡੇ ਵਿਊਵਰਸ ਨੂੰ ਵੀ ਤਾਂ ਅਸੀਂ ਹੁਣ ਬੈਨੀਫਿਟ ਕਰਵਾਵਾਂਗੇ, ਕਿਉਂਕਿ ਤੁਸੀਂ ਆਪਣੀ
ਭਾਜੀ, ਵਿਊਅਰਸ ਨੂੰ ਇੱਕ ਚੀਜ਼ ਕਲੀਅਰ ਕਿ ਤਰਤਾਲੀ ਹਜ਼ਾਰ ਦੇ ਕੇ ਆਪਾਂ ਮਤਲਬ L E D ਵੀ ਤਰਤਾਲੀ ਇੰਚ ਮਿਲ ਰਹੀ ਆਪਾਂ ਨੂੰ ਤੇ ਨਾਲ ਸਾਊਂਡ ਬਾਰ ਮਿਲ ਰਿਹਾ ਆਪਾਂ ਨੂੰ
ਹਾਂਜੀ ਬਿਲਕੁਲ ਸਰ, ਬਿਲਕੁਲ ਸਰ। ਸਰ ਸਾਊਂਡ ਬਾਰ ਨਹੀਂ, sound bar with woofer.
With woofer.
ਬਿਲਕੁਲ
ਭਾਜੀ, ਬਹੁਤ ਹੀ ਵੱਡਾ ਆਫਰ ਲਾਤਾ ਤਰਤਾਲੀ ਹਜ਼ਾਰ ਦੇ ਵਿੱਚ।
ਸਰ, ਤਰਤਾਲੀ ਹਜ਼ਾਰ ਨਹੀਂ, ਪੰਜ ਪਰਸੈਂਟ ਤੁਹਾਡੇ ਕਰਕੇ ਅਸੀਂ ਤੁਹਾਨੂੰ ਹੋਰ ਡਿਸਕਾਊਂਟ ਦਿੱਤਾ ਵਾ, ਤੁਹਾਨੂੰ ਤੇ ਤੁਹਾਡੇ ਵਿਊਵਰਸ ਨੂੰ
ਲੋ ਵੀ ਦੋਸਤ, ਪੰਜ ਹਜ਼ਾਰ ਪੰਜ ਪਰਸੈਂਟ।
ਪੰਜ ਪਰਸੈਂਟ। ਸਰ ਇਹ ਪੰਜ ਪਰਸੈਂਟ ਸੁਣਨ ਨੂੰ ਇਦਾਂ ਲੱਗਦਾ ਹੋਊਗਾ ਕਿ ਇਹ ਪੰਜ ਪਰਸੈਂਟ, ਜਦੋਂ ਆਪਾਂ ਹਜ਼ਾਰਾਂ ਚ ਲੈਣੇ ਆ ਨਾ ਤਾਂ ਹਜ਼ਾਰਾਂ ਚ ਹੀ ਡਿਸਕਾਊਂਟ ਹੋਊਗਾ।
ਅੱਛਾ,
ਤੁਸੀਂ ਤੁਸੀਂ ਇਹ ਦੇਖ ਲਓ ਕਿ ਪੰਜ ਪਰਸੈਂਟ ਜੇ ਅਗਰ ਆਪਾਂ ਤਰਤਾਲੀ ਹਜ਼ਾਰ ਦੀ ਚੀਜ਼ ਲੈਣੀ ਉਹ ਕਿੰਨਾ ਬਣ ਜਾਂਦਾ, ਤੇ ਉਹ ਵੀ ਸਾਡੇ ਵੱਲੋਂ ਡਿਸਕਾਊਂਟ ਆ।
ਹੂੰ ਹੂੰ ਹੂੰ
ਅਸੀਂ ਪਹਿਲੇ ਹੀ ਇੰਨਾ ਡਿਸਕਾਊਂਟ ਲਗਾਇਆ ਹੋਇਆ, ਤੁਹਾਡੇ ਵਿਊਵਰਸ ਲਈ ਅਸੀਂ ਹੋਰ ਲਗਾਤਾ ਕਿ ਚਲੋ ਦੀਵਾਲੀ ਸਾਡਾ ਇੰਡੀਆ ਦਾ ਨਹੀਂ ਪੂਰੇ ਵਰਲਡ ਦਾ ਸਭ ਤੋਂ ਵੱਡਾ ਤਿਉਹਾਰ ਆ। ਜੇ ਅਸੀਂ ਹੁਣ ਇਹਦੇ ਵਿੱਚ ਕੁਝ ਡਿਸਕਾਊਂਟ ਦੇ ਰਹੇ ਆ ਨਾ, ਉਹ ਚ ਸਿਰਫ ਅਸੀਂ ਨਹੀਂ ਦੇ ਰਹੇ, ਸਾਨੂੰ ਵੀ ਸਾਡੀ ਕੰਪਨੀਜ਼ ਵੱਲੋਂ, ਡੈਲ ਵੱਲੋਂ, ਐਚਪੀ ਵੱਲੋਂ ਜਾਂ ਐਲਰੀਸ ਵੱਲੋਂ ਵੀ ਡਿਸਕਾਊਂਟਸ ਆ ਰਹੇ ਆ, ਉਹੀ ਅਸੀਂ ਕਸਟਮਰਸ ਨੂੰ ਦੇ ਰਹੇ ਆ। ਤਾਂ ਕਿ
ਭਾਜੀ, ਜਿਹੜੇ ਆਹ ਗਿਫਟ ਪਏ ਆ ਥੱਲੇ, ਇਹ ਕੀ ਚੀਜ਼ ਆ ਆਪਣੇ ਕੋਲ?
ਸਰ ਦੇਖੋ, ਅਗਰ ਹੁਣ ਤੁਸੀਂ ਕੰਬੋ ਨਹੀਂ ਲੈਣਾ ਚਾਹੁੰਦੇ, ਲਾਈਕ ਮੇਰੇ ਕੋਲ ਸਵੇਰ ਦੇ ਕਸਟਮਰਸ ਆ ਰਹੇ ਆ, ਕੁਝ ਲੈਪਟਾਪ ਲੈ ਰਹੇ ਆ, ਕੋਈ ਕੰਬੋ ਨਹੀਂ ਪਸੰਦ ਕਰਦਾ ਕਿ ਨਹੀਂ ਸਾਨੂੰ ਤਾਂ ਰਿਕੁਆਇਰਮੈਂਟ ਹੀ ਲੈਪਟਾਪ ਦੀ ਹੈ ਜਾਂ ਐਲਈਡੀ ਦੀ ਜਾਂ ਪੀਸੀ ਦੀ ਹੈ।
ਹੂੰ
ਹੁਣ ਤੁਸੀਂ ਦੇਖ ਰਹੇ ਆ ਮੇਰੇ ਕੋਲ ਪੀਸੀ ਤਿਆਰ ਹੋਇਆ, ਕਿਸੇ ਹੋਟਲ 'ਚ ਜਾਣੇ ਹੈ, ਤੇ ਇਹਨਾਂ ਨੂੰ ਹੁਣ ਆਪਾਂ ਜਿਹੜਾ ਪੀਸੀ ਬਾਈ ਹਜ਼ਾਰ ਦੇ ਦਿੱਤਾ ਸੀ ਨਾ ਕਿਸੇ ਟਾਈਮ ਤੇ, ਤੇ ਇਹਨਾਂ ਨੂੰ ਇਹ ਪੀਸੀ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਦਾ ਪਿਆ ਹੋਇਆ।
ਹੂੰ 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 ਹਾਂਜੀ
ਪੰਜ ਪੰਜ ਛੇ ਛੇ ਹਜ਼ਾਰ ਰੁਪਏ ਦਾ ਕਿਹੜਾ ਮਾਰਜਨ ਹੁੰਦਾ, ਮੈਨੂੰ ਤੁਸੀਂ ਦੱਸ ਦਿਓ।
ਭਾਜੀ, ਬ੍ਰਾਂਡਡ ਪੂਰਾ ਪੀਸੀ ਜ਼ੈਬਰੋਨਿਕਸ ਦਾ।
ਸਰ ਜਬਰੋਨਿਕਸ, ਫਰੰਟੈਕ, ਫੋਕਸਿਨ, ਤੁਸੀਂ ਜਿਹੜਾ ਬ੍ਰਾਂਡ ਕਹੋਗੇ ਉਹੀ ਤੁਹਾਨੂੰ ਸੈਂਪਲ ਕਰਕੇ ਦੇਵਾਂਗੇ। ਐਚਪੀ ਕਹੋਗੇ ਐਚਪੀ ਬਣਾ ਦਾਂਗੇ, ਕੰਪਨੀ ਵੱਲੋਂ ਆਪਾਂ ਪ੍ਰੋਡਕਟ ਬਾਈ ਕਰਾਂਗੇ। ਜਿਹੜੀ ਤੁਹਾਡੀ ਰਿਕੁਆਇਰਮੈਂਟ ਤੁਹਾਡੇ ਬਜਟ ਦੇ ਅਕੋਰਡਿੰਗ ਆ, ਉਹਦੇ ਬਜਟ ਦੇ ਵਿੱਚ ਹੀ ਆਪਾਂ ਰਹਿ ਕੇ ਪਲੱਸ ਗਿਫਟ ਵੀ ਦੇਵਾਂਗੇ, ਸਿਰਫ ਡਿਸਕਾਊਂਟ ਨਹੀਂ।
ਤਾਂ ਆਪਾਂ ਕਹਿ ਸਕਦੇ ਹਾਂ ਕਿ ਫਗਵਾੜੇ ਵਾਲਿਆਂ ਨੇ ਜੇ ਕੁਝ ਵੀ ਇਲੈਕਟ੍ਰੋਨਿਕ ਚੀਜ਼ ਬਾਏ ਕਰਨੀ ਆ, ਤੁਸੀਂ ਦੇਖ ਸਕਦੇ ਆ ਵੀ ਸੋਹਣੀਆਂ ਸੋਹਣੀਆਂ L E D ਪਈਆਂ, ਵੱਡੇ ਵੱਡੇ ਸਾਈਜ਼ ਤੱਕ ਲੈ ਸਕਦੇ ਆ ਤੁਸੀਂ, ਤੇ ਸਾਊਂਡ ਬਾਰ ਪਏ ਆ, ਤੇ ਫ੍ਰੀ ਗਿਫਟ ਦੀ ਤੁਸੀਂ ਦੇਖੋ ਕਿੱਦਾਂ ਲਾਈਨ ਲੱਗੀ ਹੋਈ ਆ।
ਬਿਲਕੁਲ ਸਰ, ਤੁਸੀਂ ਕਹਿ ਸਕਦੇ।
ਫ੍ਰੀ ਗਿਫਟ ਵੀ ਆਪਾਂ ਇੱਥੋਂ ਲੈ ਸਕਦੇ ਆ। ਬਹੁਤ ਹੀ ਵਧੀਆ ਵਧੀਆ ਚੀਜ਼ਾਂ, ਏਅਰਪੋਡਸ ਹੈਗੇ ਆ, ਵਾਇਰਲੈਸ ਮਾਊਸ ਹੈਗਾ ਆ ਤੇ ਬਲੂਟੁੱਥ ਸਪੀਕਰ ਹੈਗੇ ਆ। ਤੇ ਹੋਰ ਇਸ ਤੋਂ ਇਲਾਵਾ ਆਪਾਂ ਲੈਪਟਾਪ ਬਾਏ ਕਰਨਾ ਚਾਹੁੰਦੇ, ਲੈਪਟਾਪ ਵੀ ਇੱਥੋਂ ਖਰੀਦ ਸਕਦੇ ਆ। ਤੇ ਇੱਧਰ ਸਾਰੀਆਂ ਇਲੈਕਟ੍ਰੋਨਿਕ ਅਸੈਸਰੀ ਤੁਸੀਂ ਦੇਖ ਸਕਦੇ ਆ ਕਿ ਬਹੁਤ ਹੀ ਵਧੀਆ ਤੇ ਬ੍ਰਾਂਡਡ ਸਾਰੀਆਂ ਅਸੈਸਰੀਜ਼ ਵੀ ਪਈਆਂ ਇਹਨਾਂ ਕੋਲ। ਤੇ ਭਾਜੀ, ਫਿਰ ਜਿਹੜਾ ਆਫਰ ਹੈ ਇਹ ਕਿੰਨੀ ਤਰੀਕ ਤੱਕ ਰਹਿਣ ਵਾਲਾ ਹੈ?
ਸਰ ਦੇਖੋ, ਆਫਰ ਸਾਡੇ ਕੋਲ ਸਾਰੇ ਹੀ ਰਹਿੰਦੇ ਆ। ਰੈਗੂਲਰ ਬੇਸਿਸ ਤੇ ਤੁਸੀਂ ਆਓਗੇ ਨਾ, ਤੁਹਾਡੇ ਵੀਵਰਸ ਆਉਗੇ ਜਾਂ ਸਾਡੇ ਆਪਣੇ ਜੁੜੇ ਹੋਏ ਕਸਟਮਰਸ ਆਉਂਦੇ ਆ, ਅਸੀਂ ਚਾਹੁੰਦੇ ਆ ਕਿ ਜਿਹੜੇ ਵੀ ਲੋਕ ਆਣ ਸਾਡੇ ਕੋਲ ਆਪਾਂ ਉਹਨਾਂ ਨੂੰ ਆਫਰ ਦਈਏ।
ਹਾਂ,
ਬਟ ਕਿਉਂਕਿ ਦੀਵਾਲੀ ਤੇ ਕੁਝ ਆਪਾਂ ਕਹਿ ਸਕਦੇ ਕਿ ਕੁਝ ਘੈਂਟ ਜਾਂ ਆਫਰ, ਲਾਈਕ ਲਵ ਪੰਜਾਬ, ਲਵ ਪੰਜਾਬ ਇੱਕ ਘੈਂਟ ਜੇ ਇੱਕ ਵੀਡੀਓ ਜੇ ਤੁਹਾਡੇ ਤੱਕ ਪਹੁੰਚਾ ਰਹੇ ਆ।
ਵਿਊਅਰਸ ਨੇ ਭਾਜੀ ਹੁਣ ਇੱਦਾਂ ਆਣਾ, ਕਹਿੰਦਾ ਲਵ ਪੰਜਾਬ ਦੀ ਵੀਡੀਓ ਦੇਖ ਕੇ ਆਏ ਆ, ਫਿਰ ਉਹਨਾਂ ਨੂੰ ਕੀ ਮਾਣ ਤਾਣ ਕੀਤਾ ਜਾਊਗਾ?
ਬਿਲਕੁਲ ਸਰ, ਬਿਲਕੁਲ ਸਰ, ਪਹਿਲਾਂ ਤਾਂ ਡਿਸਕਾਊਂਟ, ਠੀਕ ਹੈ ਜੀ, ਜਿਹੜਾ ਆਪਾਂ ਤੁਹਾਨੂੰ ਸਪੈਸ਼ਲ ਦੇ ਰਹੇ ਆ। ਉੱਪਰੋਂ ਜਦੋਂ ਹੁਣ ਤੁਹਾਡੇ ਵੱਲੋਂ ਅਸੀਂ ਆ ਰਹੇ ਹਾਂ ਨਾ, ਉਹਨਾਂ ਦਾ ਆਪਾਂ ਆਦਰ ਸਤਿਕਾਰ ਜ਼ਿਆਦਾ ਕਰਾਂਗੇ।
ਠੀਕ ਹੈ। ਲੋ ਵੀ ਫਿਰ ਤੁਹਾਨੂੰ ਖਾਣ ਪੀਣ ਨੂੰ ਠੰਡਾ ਵੀ ਮਿਲੂਗਾ ਪੀਣ ਲਈ, ਤੇ ਖਾਣ ਨੂੰ ਤੁਸੀਂ ਭਾਈ ਨੂੰ ਜੋ ਮਰਜ਼ੀ ਕਹਿ ਦਿਓ, ਭਾਜੀ ਸੇਵਾ ਪੂਰੀ ਕਰੂਗੇ, ਤੇ ਡਿਸਕਾਊਂਟ ਤਾਂ ਤੁਹਾਨੂੰ ਮਿਲਣਾ ਹੀ ਆ।
ਬਿਲਕੁਲ ਸਰ, ਬਿਲਕੁਲ।
ਤਾਂ ਮਿੱਤਰੋ, ਪਹੁੰਚ ਜਾਓ ਸਾਰੇ ਜਾਣੇ ਟਰਾਲੀਆਂ ਭਰ ਭਰ ਕੇ ਫਗਵਾੜੇ ਸ਼ਹਿਰ ਦੇ ਵਿੱਚ। ਤੇ ਲੋਕੇਸ਼ਨ ਇੱਕ ਵਾਰ ਦੱਸ ਦਿਓ ਭਾਜੀ।
ਸਰ ਸਾਡੀ ਲੋਕੇਸ਼ਨ ਆ Honda City Centre, near Vishal Mega Mart, opposite bus stand, Phagwara. ਸਾਡਾ ਫੋਨ ਨੰਬਰ ਆ ਅੱਠ ਚਾਰ ਤਿੰਨ ਸੱਤ ਸੱਤ ਪੰਜ ਅੱਠ ਸੱਤ ਪੰਜ ਚਾਰ। ਇਸ ਨੰਬਰ ਤੇ ਤੁਸੀਂ ਜਦੋਂ ਮਰਜ਼ੀ ਕਾਲ ਕਰ ਸਕਦੇ ਆ। I always be available on that. ਤੇ ਤੁਸੀਂ ਜੋ ਵੀ ਜਾਣਕਾਰੀ ਲੈਣੀ ਹੈ, ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਕਿ ਤੁਸੀਂ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਜਿਹੜੀ ਆਮਣੇ ਸਾਹਮਣੇ ਬੈਠ ਕੇ ਜਿਹੜੀ ਪ੍ਰੋਡਕਟ ਦੀ ਵੈਲਿਊਏਸ਼ਨ ਹੁੰਦੀ ਹੈ ਨਾ, ਉਹ ਫੋਨ ਤੇ ਕਦੀ ਵੀ ਡਿਸਕਸ਼ਨ ਨਹੀਂ ਹੋ ਸਕਦੀ। ਤੇ ਤੁਸੀਂ ਆ ਕੇ ਸਾਡੀ ਕੁਆਲਿਟੀ ਦੇਖੋ। ਲੈਪਟਾਪ ਜਿਹੜੇ ਸਾਰੇ ਸੇਮ ਹੀ ਹੁੰਦੇ ਆ, ਬਟ ਸਾਡੇ ਵੱਲੋਂ ਜਿਹੜੀ ਮੇਨ ਲਵ ਸੁਮਿਤ ਜੀ, ਜਿਹੜੀ ਸਾਡੀ ਸਰਵਿਸ ਆ ਨਾ, ਸਾਰੀ ਸਾਡੇ ਉਹਦੀ ਹੀ ਮਤਲਬ ਇੱਕ ਐਗਜ਼ਾਮਪਲ ਦਿੰਦੇ ਆ ਕਿ ਸਰਵਿਸ ਹੁੰਦੀ ਨਾ ਕਿ ਬਿਫੋਰ ਪ੍ਰੋਡਕਟ, ਕਿ ਹਾਂ ਆਪਾਂ ਪ੍ਰੋਡਕਟ ਵੇਚਣ ਲਈ ਅਸੀਂ ਬਹੁਤ ਵਧੀਆ ਗੱਲ ਕਰਦੇ ਆ, ਰਿਸਪੈਕਟ ਦਿੰਦੇ ਆ।
ਹੂੰ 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 ਹੂੰ
ਜਿੱਦਾਂ ਤੁਸੀਂ ਕਿਹਾ ਕਿ ਰਿਫਰੈਸ਼ਮੈਂਟ ਮਿਲੂਗੀ, ਠੀਕ ਹੈ, ਸਭ ਓਕੇ ਆ, ਪ੍ਰੋਡਕਟ ਵੇਚਣ ਲਈ ਸਾਰੇ ਕਰਦੇ ਆ, ਬਟ ਆਫਟਰ ਸੇਲ ਸਰਵਿਸ ਸਾਡੀ ਅੱਛੀ ਆ। ਉਹਦਾ ਕਾਰਨ ਇਹ ਆ, ਇੱਕ ਮਤਲਬ ਕਿਸੇ ਦਾ ਪ੍ਰਿੰਟਰ ਵੀ ਹਿਲ ਜਾਵੇ ਨਾ, ਸਾਡੇ ਕੋਲ ਆਪਣੀ ਟੀਮ ਹੈਗੀ ਆ, ਅਸੀਂ ਜਾਈਦਾ।
ਇਹ ਆਫਟਰ ਸੇਲ ਵੀ ਵਧੀਆ ਮਿਲੂਗੀ ਸਰਵਿਸ ਆਪਾਂ ਨੂੰ। ਹੂੰ ਹੂੰ ਤਾਂ ਜਿਹੜੀ ਆਫਟਰ ਸੇਲ ਸਰਵਿਸ ਆ, ਉਹ ਵੀ ਤੁਹਾਨੂੰ ਬਹੁਤ ਹੀ ਵਧੀਆ ਮਿਲਣ ਵਾਲੀ ਆ ਫਗਵਾੜੇ ਦੇ ਵਿੱਚ।
ਬਿਲਕੁਲ ਸਰ, ਬਿਲਕੁਲ।
ਤੇ ਬਾਕੀ ਭਾਜੀ ਉਹਨਾਂ ਦਾ ਇੰਸਟੀਚਿਊਟ ਵੀ ਆ ਬਾਹਰ, ਇੱਕ ਵਾਰ ਝਾਤੀ ਮਰਾ ਦਿਓ ਮਾੜੀ।
ਸਾਹਮਣੇ ਇੰਸਟੀਚਿਊਟ ਵੀ ਆ Digitech, ਤੁਸੀਂ ਦੇਖ ਸਕਦੇ ਆ, ਜਿੱਥੇ ਬਹੁਤ ਹੀ ਪ੍ਰੋਫੈਸ਼ਨਲ ਕੋਰਸ ਸਾਰੇ ਤਰ੍ਹਾਂ ਦੇ ਕਰਾਏ ਜਾਂਦੇ ਆ। ਬਹੁਤ ਹੀ ਜਲਦ ਆਪਾਂ ਇਹਦੀ ਵੀ ਵੀਡੀਓ ਲੈ ਕੇ ਆ ਰਹੇ ਆ, ਸਾਡੇ ਚੈਨਲ ਤੇ ਤੁਸੀਂ ਦੇਖ ਸਕਦੇ ਹੋ। ਤੇ ਹੋਰ ਘੈਂਟ ਘੈਂਟ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, Lovepunjab Vlogs by INDER, ਤੇ ਤੁਹਾਡੇ ਤੱਕ ਫਗਵਾੜੇ ਵਿੱਚ ਘੈਂਟ ਘੈਂਟ ਆਫਰ ਲੈ ਕੇ ਆਉਂਦੇ ਰਵਾਂਗੇ। ਤੁਸੀਂ ਪਹੁੰਚ ਜਾਓ ਸਾਰੇ Digitech Electronics Phagwara, ਤੇ ਪਹੁੰਚਣ ਲਈ ਤੁਸੀਂ ਆਉਣਾ Phagwara ਬੱਸ ਸਟੈਂਡ, ਉਹਦੇ ਬਿਲਕੁਲ ਸਾਹਮਣੇ, ਕਿਸੇ ਤੋਂ ਮਰਜ਼ੀ ਪੁੱਛ ਲਿਓ, ਵੱਡੇ ਵੱਡੇ ਬੋਰਡ ਤੁਹਾਨੂੰ ਦੇਖਣ ਨੂੰ ਮਿਲ ਜੂਗੇ Digitech ਦੇ। ਤਾਂ ਪਹੁੰਚ ਜਾਓ ਸਾਰੇ ਮਿੱਤਰੋ, ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ।